ਉਹਨੇ ਅਗਲੇ ਨੇ ਅੰਬਰਸਰੀ ਨਾਨ ਖਵਾਤੇ, ਆਓ ਭਗਤ ਕਰਾਤੀ।
ਉਹ ਸਹੀ ਗੱਲ।
ਓਏ ਅੰਬਰਸਰੀ ਨਾਨ ਤੋਂ ਯਾਦ ਆ ਗਿਆ, ਕੇਵਲ ਧਾਲੀਵਾਲ ਆਏ ਹੋਏ ਆ, ਪੁੱਛ ਲਾ ਨਾਨ ਤਾਂ ਨਹੀਂ ਲਿਆਏ, ਦੋ ਆਪਾਂ ਖਾ ਲਾਂਗੇ, ਹੋਰ ਕੀ ਕਰਨਾ ਈ।
ਕੀ ਯਾਦ ਆ ਗਿਆ? ਉਹ ਸਹੀ ਗੱਲ ਹੈ। ਲੈ ਕੇ ਆਏ ਹੋਣਗੇ, ਖਾ ਲੈਣਾ। ਆ ਇੱਥੇ ਰੱਖ।
ਓਏ ਹੋਰ ਸੁਣ, ਓਏ ਪੰਜਾਬੀਆਂ ਦਾ, ਸਾਂਝੇ ਪੰਜਾਬ ਵਾਲਿਆਂ ਦਾ ਇਤਿਹਾਸ ਬੜਾ ਅਮੀਰ ਰਿਹਾ, ਬੜਾ ਵੀ ਇਹਨਾਂ ਨੇ ਦੁਸ਼ਮਣਾਂ ਨਾਲ ਲੋਹਾ ਲਿਆ।
ਹੋਰ ਸੁਣਾ ਦੇ। ਆ ਬੜਾ ਲੋਹਾ ਲਿਆ ਏ।
ਲੋਹਾ ਲੈਣ ਤੋਂ ਮੈਨੂੰ ਹੋਰ ਗੱਲ ਯਾਦ ਆ ਗਈ, ਨਾਟਕ ਲੱਛੂ ਕਬਾੜੀ ਆਏ, ਇਹਨੇ ਲੋਹਾ ਲੈਣਾ ਹੈ, ਨਾਲੇ ਪਲਾਸਟਿਕ ਲਊਗਾ, ਨਾਲੇ ਤਾਂਬੇ ਦੀਆਂ ਤਾਰਾਂ ਲੈ ਲਊ, ਇਕੱਠੇ ਕਰਕੇ ਬੰਬ ਬਣਾ ਕੇ ਸਰਮਾਏਦਾਰਾਂ ਤੇ ਸਿੱਟੂਗਾ।
ਕਿਹੜੀ ਗੱਲ ਯਾਦ ਆਈ ਹੈ? ਉਹ ਸਹੀ ਗੱਲ ਹੈ। ਲੋਹਾ ਲਿਆ, ਕਰਨਾ ਕੀ ਹੈ? ਕਰੂਗਾ ਕੀ ਹੈ? ਆ ਇੱਥੇ ਰੱਖ।
ਉਹ ਦੇਖ ਲੈ ਬਈ, ਪਹਿਲਾਂ ਤਾਂ ਇਹ ਲੋਹਾ ਤੇ ਪਲਾਸਟਿਕ ਹੀ ਲੈਂਦਾ ਸੀ, ਮੈਂ ਸੁਣਿਆ ਨਾਟਕ 'ਚ ਆਪਦੇ ਹਿੱਸੇ ਦੀ ਜ਼ਮੀਨ ਵੀ ਮੰਗ ਰਿਹਾ ਏ, ਉਹ ਵੀ ਦੇਣੀ ਪੈਣੀ ਆ, ਆਪਦੇ ਹੱਕ ਲੈ ਕੇ ਜਾਊਗਾ।
ਕੀ ਦੇਖ ਲੈ? ਤੇ ਹੁਣ ਕੀ ਲੈਂਦਾ ਏ? ਸਹੀ ਗੱਲ ਹੈ। ਉਹ ਬੱਲੇ ਤੇਰੇ। ਉਹ ਸਹੀ ਗੱਲ ਹੈ।
ਵੇਖ ਲੈ ਵੀ ਸਾਹਿਬ ਸਿੰਘ ਮਾਲੀ ਵਾਲਾ ਨਵੀਂ ਤੇ ਨਰੋਈ ਚੋਟ ਮਾਰਦਾ।
ਹਰ ਵਾਰੀ ਕਰਦਾ।
ਮੈਂ ਕਿਹਾ ਕੱਲਾ ਹੀ ਵਨ ਮੈਨ ਆਰਮੀ ਆ, ਆ ਹੁਣੇ ਬਾਹਰ ਜਾ ਕੇ ਆਇਆ ਵਾ, ਸਿੱਧਾ ਇੱਥੇ ਲੈਂਡ ਹੋਇਆ ਏ।
ਉਹ ਸਹੀ ਗੱਲ ਹੈ। ਉਹ ਸਹੀ ਗੱਲ ਹੈ। ਉਹ ਬੱਲੇ ਤੇਰੇ।
ਜਿਉਂਦਾ ਵਸਦਾ ਰਹਿ ਭਰਾਵਾ।
ਲੈ ਲਾਂਤੀਆ, ਆ ਸਰਕਾਰਾਂ ਦੀਆਂ ਸੁਣਾ ਦੇ, ਨਵੀਆਂ ਸਰਕਾਰਾਂ ਦੀ ਗੱਲ ਸੁਣਾ ਦੇ।
ਆਹੋ ਲੈ ਬਾਈ ਜੀ, ਨਵੀਂ ਸਰਕਾਰ ਬਣ ਗਈ। ਲੈ ਵੇਲ ਜੀ ਵੇਲ, ਸਰਦਾਰ ਸਾਹਿਬ ਦੇ ਰੁਪਈਆਂ ਦੀ ਵੇਲ।
ਵੇਲ ਵਧਾਵੇ, ਲੇਖੇ ਲਾਵੇ।
ਆ ਜਿਹੜੇ ਬੈਠੇ ਇਹਨਾਂ ਨੂੰ ਯਾਰ।
ਸਹੀ ਗੱਲ ਹੈ।
ਲੈ ਮਰਾਸੀਆ ਹੋਰ ਸੁਣ, ਸਰਕਾਰ ਬਣ ਗਈ ਨਵੀਂ, ਨਵੀਂ ਸਰਕਾਰ ਨੇ ਨੀਤੀ ਨਵੀਂ ਬਣਾਤੀ।
ਹੋਰ ਸੁਣਾ ਦੇ। ਨਵੀਂ ਬਣ ਗਈ ਹੈ। ਕਿਹੜੀ ਨੀਤੀ?
ਨੀਤੀ ਇਹ ਬਣਾਤੀ ਬਾਈ ਜੀ, ਐਮਐਲਏ ਭਾਵੇਂ ਤੁਸੀਂ ਚਾਰ ਵਾਰ ਹੋ ਭਾਵੇਂ ਪੰਜ ਵਾਰ ਹੋ, ਪੈਨਸ਼ਨ ਤੁਹਾਨੂੰ ਇੱਕ ਹੀ ਮਿਲਣੀ ਆ, ਵਿਆਹ ਦੋ ਹੋ ਸਕਦੇ ਆ।
ਅੱਛਾ, ਤੇ ਦੋ ਕੀ ਹੋਣਗੇ?
ਪਹਿਲਾਂ ਮੁੱਖ ਮੰਤਰੀ ਨੇ ਕਰਾ ਲਿਆ, ਫਿਰ ਇਹਨਾਂ ਦੇ ਐਮਐਲਏ ਸਨੌਰ ਵਾਲੇ ਨੇ ਕਰਾ ਲਿਆ, ਇਹਨਾਂ ਨੇ ਤਾਂ ਪਤੰਦਰਾਂ ਨੇ ਵਾਰੀ ਬੰਨੀ ਆ।
ਸਹੀ ਗੱਲ। ਤੇ ਤੇਰੀ ਵਾਰੀ ਕਦੋਂ ਆਉਣੀ ਹੈ?
ਮੇਰੀ ਵਾਰੀ ਹਲੇ ਔਖੀ ਆ, ਮੈਂ ਪਹਿਲਾਂ ਐਮਐਲਏ ਬਣੂੰਗਾ, ਉਹ ਤੋਂ ਬਾਅਦ ਆਊਗੀ।
ਆਉਣੀ ਕਦੋਂ ਹੈ? ਸਹੀ ਗੱਲ ਹੈ।
ਉਹ ਹੋਰ ਸੁਣ, ਇਹਨਾਂ ਨੇ ਹੱਦ ਕਰਤੀ, ਵੱਡੇ ਵੱਡੇ ਫਲੈਕਸ ਲਾਤੇ, ਕਹਿੰਦੇ ਜੀ ਸਾਡਾ ਕੰਮ ਬੋਲਦਾ, ਸਾਡਾ ਕੰਮ ਬੋਲਦਾ।
ਹੋਰ ਸੁਣਾ ਦੇ। ਕਿਹੜੀ ਗੱਲੋਂ? ਆ ਵੱਡੇ ਵੱਡੇ ਫਲੈਕਸ ਲਾਏ ਐ। ਹੈ ਲਾਂਤੀ, ਉਹ ਕਿਵੇਂ?
ਵੀ ਪਤੰਦਰੋ ਜੇ ਕੰਮ ਬੋਲਦਾ ਤੇ ਕੰਮ ਨੂੰ ਬੋਲਣ ਦਿਓ, ਬੋਲੀ ਤਾਂ ਤੁਹਾਡੇ ਫਲੈਕਸ ਜਾਂਦੇ ਆ।
ਸਹੀ ਗੱਲ ਹੈ।
ਕਰੋੜਾਂ ਰੁਪਈਏ ਫਲੈਕਸਾਂ ਤੇ ਲਾਤੇ।
ਬਿਲਕੁਲ।
ਉਹ ਜਿੰਨੇ ਪੈਸੇ ਤੁਸੀਂ ਫਲੈਕਸਾਂ ਤੇ ਲਾਤੇ, ਇੰਨੇ ਪੈਸੇ ਕੰਮ ਤੇ ਲਾ ਦਿੰਦੇ, ਕੀ ਪਤਾ ਕੰਮ ਹੀ ਬੋਲ ਪੈਂਦਾ।
ਹਾਂ, ਉਹ ਪਹਿਲਾਂ
ਓਏ ਉਦੋਂ ਵੱਡੀ ਹੱਦ ਇਹਨਾਂ ਨੇ ਹੋਰ ਕਰਤੀ, ਹੋਰ ਹੱਦ ਇਹ ਕਰਤੀ, ਜਦੋਂ ਇਸ਼ਤਿਹਾਰ ਭੇਜਦੇ ਅਖਬਾਰਾਂ 'ਚ, ਇੱਕ ਅਖਬਾਰ 'ਚ ਭੇਜਤਾ ਉਹਨਾਂ ਨੇ ਪਤੰਦਰਾਂ ਨੇ, ਅੱਧੀ ਹਿੰਦੀ ਅੱਧੀ ਪੰਜਾਬੀ ਲਿਖਤੀ, ਕਹਿੰਦੇ ਜੀ ਸਾਡਾ ਕੰਮ ਬੋਲਦਾ ਏ।
ਹੋਰ ਕਿਹੜੀ ਕੀਤੀ ਐ? ਅੱਛਾ, ਫੇਰ ਕੀ ਲਿਖਿਆ ਹੈ?
ਓਏ ਪਤੰਦਰੋ ਲਿਖਣ ਦੀ ਕੀ ਲੋੜ ਆ, ਤੁਹਾਡੇ ਤਾਂ ਲੱਛਣ ਹੀ ਦੱਸੀ ਜਾਂਦੇ ਆ, ਵਿਆਹ ਤਾਂ ਦੋ ਦੋ ਕਰਾਈ ਜਾਂਦੇ, ਤੁਹਾਡਾ ਕੰਮ ਹੀ ਬੋਲਣਾ।
ਸਹੀ ਗੱਲ ਹੈ।
ਉਹ ਦੇਖ ਲਾ ਵੀ ਝਾੜੂ ਵਾਲੇ ਦੋ ਦੋ ਵਿਆਹ ਕਰਾਈ ਜਾਂਦੇ, ਭਾਜਪਾ ਵਾਲੇ ਛੜੇ ਹੀ ਤੁਰੇ ਫਿਰਦੇ ਆ।
ਤੇ ਭਾਜਪਾ ਵਾਲੇ?
ਉਹਨਾਂ ਦਾ ਨਾ ਕੰਮ ਬੋਲਦਾ ਨਾ ਕਾਮ, ਉਹਨਾਂ ਦਾ ਤਾਂ ਕਾਂ ਹੀ ਬੋਲਦਾ। ਆਖੇ ਸਾਡੇ ਵੀ ਬਨੇਰੇ ਉੱਤੇ ਬੋਲੀ ਵੇ, ਜਿਵੇਂ ਬੋਲਦਾ ਗੁਆਂਢੀਆਂ ਦੇ ਕਾਂ। ਉਹ ਇੱਥੇ ਤਾਂ ਕਾਂ ਕਾਂ ਹੋਈ ਪਈ ਆ, ਸਰਕਾਰ ਦੀ ਬਾਂ ਬਾਂ ਹੋਈ ਪਈ ਆ। ਦੇਖ ਲਓ ਵੀ ਜਿਹੜਾ ਆਉਂਦਾ ਝਾੜੂ ਪੁੱਠਾ ਹੀ ਫੇਰਦਾ।
ਉਹ ਲਾਂਤੀਆ, ਝਾੜੂ ਨਹੀਂ ਹੁੰਦਾ, ਬੋਕਰ ਪੁੱਠੀ ਹੁੰਦੀ ਹੈ।
ਉਹ ਜਿਹੜੇ ਹਿਸਾਬ ਨਾਲ ਇਹਨਾਂ ਨੇ ਵਾਰੀ ਬੰਨੀ ਤਾਂ ਝਾੜੂ ਹੀ ਫੇਰੀ ਜਾਂਦੇ ਆ, ਸਾਡੇ ਅਰਮਾਨਾਂ ਤੇ ਫੇਰੀ ਜਾਂਦੇ, ਸਾਡੀਆਂ ਨੌਕਰੀਆਂ ਤੇ, ਸਾਡੇ ਰੁਜ਼ਗਾਰ ਤੇ।
ਸਹੀ ਗੱਲ ਹੈ। ਉਹ ਰਹਿੰਦਿਆ ਕਰ। ਉਹ ਸਹੀ ਗੱਲ ਹੈ। ਉਹ ਸਹੀ ਗੱਲ ਹੈ।
ਇਹਨਾਂ ਨੇ ਤਾਂ ਵਾਰੀ ਬੰਨੀ ਆ, ਝਾੜੂ ਪੁੱਠਾ ਫੇਰਿਆ।
ਉਹ ਸਹੀ ਗੱਲ ਹੈ। ਸਹੀ ਗੱਲ ਹੈ। ਲੈ ਝਾੜੂ ਪੁੱਠੇ ਝਾੜੂ ਤੋਂ ਯਾਦ ਆਇਆ, ਪ੍ਰਧਾਨ ਮੰਤਰੀ ਦੀ ਕੋਈ ਸੁਣਾ ਦੇ।
ਤੈਨੂੰ ਪੁੱਠੇ ਝਾੜੂ ਤੋਂ ਪ੍ਰਧਾਨ ਮੰਤਰੀ ਕਿਵੇਂ ਯਾਦ ਆ ਗਿਆ?
ਉਹਦੇ ਕੰਮ ਹੀ ਪੁੱਠੇ ਹੁੰਦੇ ਆ।
ਉਹਦਾ ਪ੍ਰਧਾਨ ਮੰਤਰੀ ਦੀ ਸੁਣ ਲੈ।
ਸੁਣਾ ਦੇ।
ਪਿੱਛੇ ਜੇ ਸੌ ਕਰੋੜ ਦੇ ਚੀਤੇ ਲੈ ਆਇਆ, ਉਹ ਵੀ ਅੱਠ।
ਹੈਂ?
ਹੋਰ ਅੱਠ ਚੀਤੇ।
ਸੌ ਕਰੋੜ ਦੇ ਅੱਠ ਚੀਤੇ, ਇੰਨੇ ਥੋੜੇ?
ਲੈ ਸੌ ਕਰੋੜ ਲੈ ਆਂਦਾ। ਉਹ ਉਹ ਤਾਂ ਸੋਚਦਾ ਹੋਣਾ ਵੀ ਮੈਂ ਠੱਗਿਆ ਗਿਆ।
ਅੱਠ ਗਿਆ ਗਿਆ।
ਉਹ ਤਾਂ ਸਾਡੇ ਪਿੰਡ ਵਾਲੇ ਜੱਗੇ ਵਪਾਰੀ ਨੂੰ ਪੁੱਛੀ ਜਾਂਦਾ।
ਕੀ ਪੁੱਛਦਾ ਹੈ?
ਪਹਿਲਾਂ ਮੋਹਣੇ ਵਪਾਰੀ ਨੂੰ ਪੁੱਛਿਆ, ਫਿਰ ਵੀਲੇ ਵਪਾਰੀ ਨੂੰ ਪੁੱਛਿਆ, ਕਿਤੇ ਮੈਂ ਠੱਗਿਆ ਤਾਂ ਨਹੀਂ ਗਿਆ।
ਪੁੱਛਿਆ ਕੀ ਹੈ? ਪੁੱਛਿਆ ਕੀ ਹੈ?
ਪੁੱਛੀ ਤਾਂ ਵਪਾਰੀਆਂ ਨੂੰ ਜਾਂਦਾ। ਓਏ ਉਹਨੇ ਵਪਾਰੀਆਂ ਨੂੰ ਹੀ ਪੁੱਛਣਾ, ਕਿਉਂਕਿ ਉਹ ਸਾਰਾ ਦੇਸ਼ ਤਾਂ ਵੇਚੀ ਜਾਂਦਾ ਹੈ, ਰਹਿੰਦਾ ਖੁੰਦਾ ਜੋ ਬਚਿਆ ਉਹ ਵੀ ਵੇਚਣਾ ਹੈ ਅਗਲੇ, ਤਾਂ ਪੁੱਛਦਾ ਸੀ।
ਪੁੱਛਣਾ ਕਿਉਂ ਸੀ?
ਉਹ ਚੀਤੇ ਲੈ ਆਇਆ,
ਚੀਤੇ ਲਿਆ, ਚੀਤੇ ਕਰਦੇ ਕੀ ਹੈ?
ਮਿਆਉ ਮਿਆਉ ਕਰਦੇ ਆ। ਹੋਰ ਉਹਨਾਂ ਨੇ ਦੁੱਧ ਦੇਣਾ ਵਾ। ਉਹ ਦੁੱਧ ਤੋਂ ਯਾਦ ਆ ਗਿਆ, ਇਹ ਪਤੰਦਰ ਵੋਟਾਂ ਤਾਂ ਗਾਂ ਦੇ ਨਾਂ ਤੇ ਮੰਗੀ ਕੇ ਖਰੀਦੀ ਚੀਤੇ ਫਿਰਦੇ ਆ।
ਕੀ ਯਾਦ ਆ ਗਿਆ?
ਗਾਵਾਂ ਨੂੰ ਬਿਮਾਰੀ ਫੈਲੀ ਫਿਰਦੀ ਆ, ਉਹ ਸੜਕਾਂ ਤੇ ਪਈਆਂ ਵਾ, ਉਹਨਾਂ ਨੂੰ ਚੱਕਦਾ ਕੋਈ ਨਹੀਂ।
ਬਸ ਕਰੇ। ਉਹ ਸਹੀ ਗੱਲ ਹੈ, ਉਹ ਸਹੀ ਗੱਲ ਹੈ।
ਇਹ ਜੇ ਕੰਮ ਕਰਦੇ ਆ।
ਰਾਖੀ ਕੌਣ ਕਰਦਾ ਫਿਰ?
ਰਾਖੀ ਕਰਨ ਵਾਸਤੇ ਚੌਂਕੀਦਾਰ ਰੱਖਿਆ ਏ, ਛਿੱਕੂ ਦੀ ਰਾਖੀ ਕਰਦਾ।
ਰਾਖੀ ਕਰਦਾ ਕਿਹਦੀ ਹੈ?
ਸਾਰਾ ਕੁਝ ਤਾਂ ਵੇਚੀ ਬੈਠੇ ਆ, ਰਾਖੀ ਕਾਹਦੀ ਕਰਨੀ ਐ?
ਉਹ ਭੈਣ ਦੇ ਉਹ ਲਾਂਤੀਆ, ਕਰਦਾ ਕਾਹਦੀ ਹੈ?
ਓਏ ਰਾਖੀ ਕਰਦਾ, ਝੰਡੇ ਦੀ ਰਾਖੀ ਕਰਦਾ।
ਉਹ ਕਿਵੇਂ ਕਰਦਾ?
ਉਹ ਝੰਡਾ ਬਚਿਆ ਸੀ ਰਹਿੰਦਾ ਖੁੰਦਾ ਪੰਦਰਾਂ ਅਗਸਤ ਵਾਲੇ ਦਿਨ, ਉਹ ਵੀ ਤੀਹਾਂ ਤੀਹਾਂ ਦਾ ਵੇਚਿਆ ਏ।
ਅੱਛਾ, ਕੀ ਗੱਲ ਹੈ?
ਕਹਿੰਦਾ ਜੀ ਘਰਾਂ ਤੇ ਲਾ ਦਿਓ,
ਤੇ ਜਿਹਦੇ ਕੋਲ ਘਰ ਹੈ ਨਹੀਂ ਗਏ?
ਥੁੱਕ ਨਾਲ ਬਈ ਆਪਦੇ ਮੱਥੇ ਤੇ ਲਾ ਲਓ। ਆਜ਼ਾਦੀ ਤਾਂ ਮਨਾਉਣੀ ਹੋਈ ਆ, ਪਝੱਤਰ ਸਾਲ ਹੋਏ ਆ, ਝੰਡਾ ਜ਼ਰੂਰ ਲੈਣਾ ਹੈ।
ਉਹ ਭੈਣ ਦੇ,
ਇਹ ਜੇ ਕੰਮ ਕਰਦੇ ਆ।
ਉਹ ਵਿੱਤ ਮੰਤਰੀ ਦਾ ਬਿਆਨ ਆਇਆ ਹੈ।
ਲੈ ਵਿੱਤ ਮੰਤਰੀ ਕਾਹਦਾ ਨਿੱਤ ਮੰਤਰੀ?
ਉਹ ਵਿੱਤ ਮੰਤਰੀ ਨੇ ਬਿਆਨ ਦਿੱਤਾ ਹੈ ਕਿ ਇਹ ਡਾਲਰ ਅਸਮਾਨੀ ਚੜ ਗਿਆ ਤੇ ਰੁਪਈਆ ਥੱਲੇ ਡਿੱਗ ਪਿਆ ਹੈ।
ਲੈ ਲੈ ਕਿੱਥੇ ਡਿੱਗਿਆ? ਜੇ ਡਿੱਗਿਆ ਹੁੰਦਾ ਤਾਂ ਮੈਂ ਚੱਕ ਲੈਣਾ ਸੀ, ਡਿੱਗੇ ਪਏ ਤਾਂ ਮੈਂ ਛੱਡਦਾ ਨਹੀਂ ਆ।
ਓਏ ਏਦਾਂ ਨਹੀਂ ਡਿੱਗਿਆ। ਉਹ ਛੱਡਿਆ ਕਰ, ਓਏ ਏਦਾਂ ਨਹੀਂ ਡਿੱਗਿਆ, ਉਹਦੀ ਕੀਮਤ ਡਿੱਗ ਪਈ ਹੈ।
ਅੱਛਾ ਅੱਛਾ, ਉਹ ਜਿਹੜੇ ਦੇਸ਼ ਦਾ ਪ੍ਰਧਾਨ ਮੰਤਰੀ ਵਿਕਿਆ ਹੋਵੇ ਤੇ ਉਹਦਾ ਰੁਪਈਆ ਡਿੱਗਣਾ ਹੀ ਆ।
ਉਹ ਸਹੀ ਗੱਲ।
ਉਹ ਹੋਰ ਸੁਣ, ਇਹ ਨਿੱਤ ਮੰਤਰੀ ਨੇ ਇਹ ਬਿਆਨ ਦਿੱਤਾ ਤੇ ਇੱਕ ਉਹਨੇ ਹੋਰ ਬਿਆਨ ਦਿੱਤਾ।
ਹੋਰ ਸੁਣਾ ਦੇ। ਆਈ ਕੋਨੇ ਹੋਰ ਬਿਆਨ ਦਿੱਤਾ ਹੈ, ਕਹਿੰਦੇ ਬਾਦਲ ਸਾਹਿਬ ਬੁੱਢੇ ਨਹੀਂ ਹੋਏ, ਬਜ਼ੁਰਗ ਹੋਏ ਐ।
ਕੀ? ਲੈ ਇਹ ਤਾਂ ਉਹ ਗੱਲ ਹੋ ਗਈ, ਆਖੇ ਮਰਿਆ ਨਹੀਂ ਆਕੜਿਆ ਏ, ਆਕੜਿਆ ਨਹੀਂ ਥਾਪੜਿਆ ਏ।
ਕੀ
ਬਾਦਲ ਸਾਹਿਬ ਤਾਂ ਇਸ ਉਮਰ ਵਿੱਚ ਵੀ ਕਹਿਣਗੇ ਇੱਕ ਮੌਕਾ ਹੋਰ ਦੇ ਦਿਓ।
ਕਿਹੜਾ ਮੌਕਾ?
ਨਾ ਨਾ, ਪੰਜ ਸੱਤ ਮੌਕੇ ਪਹਿਲਾਂ ਦੇ ਹੀ ਬੈਠੇ ਆ।
ਉਹ ਸਹੀ ਗੱਲ,
ਆ ਇੱਥੇ ਮੌਕੇ ਅਸੀਂ ਪਾਣੀ ਲਾ ਕੇ ਬੀਜੇ ਆ, ਮੌਕੇ ਉਹਨਾਂ ਤੋਂ ਸਾਂਭੇ ਨਹੀਂ ਜਾਂਦੇਗੇ।
ਛੱਡਿਆ, ਉਹ ਸਹੀ ਗੱਲ।
ਉਹ ਇਸ ਉਮਰ 'ਚ ਉਹਨਾਂ ਨੂੰ ਮੌਕਾ ਨਹੀਂ ਦਿੱਤਾ ਜਾ ਸਕਦਾ, ਮੋਢਾ ਹੀ ਦਿੱਤਾ ਜਾ ਸਕਦਾ ਹੈ।
ਦੇਣਾ ਕੀ ਹੈ?
ਮੋਢਾ ਦੇ ਸਕਦੇ ਆ।
ਅੱਛਾ, ਮੋਢੇ ਤੋਂ ਯਾਦ ਆਇਆ, ਇੱਕ ਮੁਹੰਮਦ ਸਦੀਕ ਹੁੰਦਾ ਸੀ, ਚੱਲਦਾ ਕਿਉਂ ਨਹੀਂ?
ਨਾ ਨਾ, ਮੁਹੰਮਦ ਸਦੀਕ ਨਹੀਂ ਹੁਣ ਚੱਲਦਾ, ਪੁਰਾਣੇ ਤਵਿਆਂ ਵਾਂਗੂ ਘਸਿਆ ਪਿਆ ਏ, ਸਕਰੈਚ ਪਏ ਹੋਏ ਆ, ਘਾਸ ਘਾਸ ਕੇ ਚੱਲਦਾ ਏ।
ਉਹ ਸਹੀ ਗੱਲ ਹੈ। ਉਹ ਰਹਿੰਦੇ ਕਰਦੇ ਰਹਿੰਦਾ ਕਿੱਥੇ ਆ?
ਉਹ ਪਾਰਲੀਮੈਂਟ 'ਚ ਸੁੱਤਾ ਰਹਿੰਦਾ ਏ।
ਉਹ ਸਹੀ ਗੱਲ।
ਉਹ ਉਹਦੀ ਅੱਖ ਉੱਥੇ ਹੀ ਲੱਗਦੀ ਆ। ਉਹ ਦੇਖ ਲੈ, ਪਾਰਲੀਮੈਂਟ ਸੁੱਤਿਆਂ ਨੂੰ ਜਗਾਉਣ ਵਾਸਤੇ ਭਗਤ ਸਿੰਘ ਨੇ ਬੰਬ ਸੁੱਟਿਆ ਸੀ, ਹੁਣ ਇਹਨੂੰ ਉਠਾਉਣ ਵਾਸਤੇ ਤੇ ਕੰਨਾਂ ਤੇ ਸਿੱਟਣੀਆਂ ਪੈਣੀਆਂ, ਕੀ ਪਤਾ ਸੁਰਤ ਆ ਜੇ।
ਤੇ ਹੁਣ
ਉਹ ਉੱਥੇ ਸੌਣ ਹੀ ਜਾਂਦਾ ਏ, ਹੋਰ ਇਹਨੇ ਕੀ ਕਰਨਾ ਈ?
ਉਹ ਸਹੀ ਗੱਲ ਹੈ।
ਇਹ ਜੇ ਕੰਮ ਕਰਦਾ।
ਲੈ ਲਾਂਤੀਆ, ਭਰਜਾਈ ਦੀ ਕੋਈ ਗੱਲ ਸੁਣਾ ਦੇ।
ਭਰਜਾਈ ਦੀ ਕੀ ਗੱਲ ਕਰਦਾ, ਖਹਿੜੇ ਪੈ ਗਈ ਇੱਕ ਦਿਨ।
ਸੁਣਾ ਦੇ ਚੱਲ। ਕੀ ਕਹਿੰਦੀ ਐ?
ਮੈਨੂੰ ਕਹਿੰਦੀ ਮੈਂ ਕਿਤੇ ਘੁੰਮਣਾ।
ਅੱਛਾ, ਤੂੰ ਘੁਮਾ ਲਿਆਂਦੀ।
ਮੈਨੂੰ ਕਹਿੰਦੀ ਮਹਿੰਗੀ ਥਾਂ ਤੇ ਘੁੰਮਣਾ।
ਅੱਛਾ, ਤੂੰ ਘੁਮਾ ਲਿਆਂਦੀ ਫਿਰ।
ਮਹਿੰਗੀ ਥਾਂ ਘੁਮਾਤੀ, ਮਹਿੰਗੀ ਥਾਂ, ਵੱਧ ਮਹਿੰਗੀ ਥਾਂ, ਉਦੋਂ ਵੀ ਮਹਿੰਗੀ ਥਾਂ।
ਕਿੱਥੇ ਘੁਮਾਈ ਐ? ਬਾਘੇ ਪੁਰਾਣੇ ਲੈ ਗਿਆ, ਨਿਹਾਲ ਸਿੰਘ ਵਾਲੇ ਲੈ ਗਿਆ, ਕੋੜੀ ਸਿੱਖਾਂ ਲੈ ਗਿਆ।
ਗੁਰਦਿੱਤ ਦੀ ਨੇ ਵੇਲਾ ਨਿਹਾਲ ਸਿੰਘ ਵਾਲਾ ਕਹਿੰਦਾ ਉਦੋਂ ਮਹਿੰਗੀ ਥਾਂ, ਵੱਧ ਮਹਿੰਗੀ ਥਾਂ।
ਲੈ ਕੇ ਕਿੱਥੇ ਗਿਆ? ਲੈ ਕੇ ਕਿੱਥੇ ਗਿਆ?
ਮੈਂ ਪੈਟਰੋਲ ਪੰਪ ਤੇ ਘੁਮਾ ਲਿਆਂਦੀ। ਮੈਂ ਕਿਹਾ ਆਹ ਹੀ ਮਹਿੰਗਾ ਏ। ਉਹ ਦੋ ਗੇੜੇ ਕਢਾਏ ਲਿਆ ਕੇ ਘਰੇ ਲਾਤੀ।
ਅੱਛਾ, ਖੁਸ਼ ਹੋ ਗਈ ਐ?
ਖੁਸ਼ ਕਾਹਦੀ ਹੋ ਗਈ, ਘਰੇ ਆ ਕੇ ਸਿਆਪਾ ਪਾ ਲਿਆ।
ਕੀ ਕਹਿੰਦੀ ਐ?
ਕਹਿੰਦੀ ਗੱਲ ਨਹੀਂ ਬਣੀ, ਕਿਸੇ ਹੋਰ ਮਹਿੰਗੀ ਥਾਂ ਚਲੋ।
ਅੱਛਾ, ਫੇਰ ਕਿੱਥੇ ਲੈ ਗਿਆ?
ਵੱਧ ਮਹਿੰਗੀ ਥਾਂ, ਉਦੋਂ ਵੀ ਮਹਿੰਗੀ ਥਾਂ, ਗੈਸ ਏਜੰਸੀ ਗੇੜਾ ਕਢਾਤਾ।
ਲੈ ਕੇ ਕਿੱਥੇ ਗਿਆ? ਲੈ ਕੇ ਕਿੱਥੇ ਗਿਆ? ਉਹ ਕਹਿੰਦਾ ਕਰ
ਮੈਂ ਕਿਹਾ ਇਹ ਵੀ ਮਹਿੰਗਾ ਹੀ ਆ, ਹਜ਼ਾਰ ਨੂੰ ਟੱਪ ਗਿਆ ਏ, ਸਬਸਿਡੀ ਵੀ ਕੱਟੀ ਗਈ ਆ, ਮਾਰੋ ਪਾਥੀਆਂ ਨਾਲ ਮੱਥਾ। ਇਹ ਜੇ ਕੰਮ ਕਰਦੀ ਆ।
ਉਹ ਲਾਂਤੀਆ, ਤੂੰ ਭਾਬੀ ਨੂੰ ਨਹੀਂ ਘੁਮਾਉਂਦਾ, ਮੈਂ ਕੱਲੋ ਓਪਰੇ ਜਿਹੇ ਬੰਦੇ ਨਾਲ ਜਾਂਦੀ ਦੇਖੀ ਐ।
ਉਹ ਇਹ ਵੀ ਮੇਰੀ ਗਲਤੀ ਸੀ।
ਅੱਛਾ, ਕੀ ਗਲਤੀ ਸੀ?
ਮੈਂ ਇੱਕ ਦਿਨ ਕਹਿ ਬੈਠਾ, ਮੈਂ ਕਿਹਾ ਹਲਕੀ ਜਿਹੀ ਭਾਰੀ ਹੋ ਗਈਆਂ, ਯੋਗਾ ਕਰ।
ਕੀ ਕਹਿ ਬੈਠਾ? ਆ ਯੋਗਾ ਕਰ ਲੈ, ਆਗਿਆਕਾਰੀ ਬਹੁਤ ਹੈ।
ਉਹਨੇ ਮੇਰੀ ਗੱਲ ਮੰਨੀ, ਆਗਿਆਕਾਰੀ ਤੇ ਨਹੀਂ ਕਹਿਣੇ ਤੋਂ ਬਾਹਰ ਨਹੀਂ।
ਅੱਛਾ, ਫੇਰ ਯੋਗਾ ਕਰ ਲੈ।
ਮੈਂ ਕਹਤਾ ਯੋਗਾ ਕਰ ਲੈ। ਉਹਨੇ ਅਗਲੇ ਦਿਨ ਮਹਿੰਦਰ ਸਿੰਘ ਦਾ ਯੋਗਾ ਕਰ ਲਿਆ। ਹੁਣ ਉਹ ਜੋਗੇ ਨਾਲ ਰਹਿੰਦੀ ਆ, ਜੋਗੇ ਨਾਲ ਜਾਂਦੀ ਆਉਂਦੀ ਆ, ਉਹਦੇ ਨਾਲ ਸਾਈਕਲ ਤੇ ਬਹਿੰਦੀ ਆ, ਉਹਨੂੰ ਜੋਗਾ ਜੀ ਕਹਿੰਦੀ ਆ। ਮੈਨੂੰ ਇੱਕ ਦਿਨ ਭਾਜੀ ਕਹਿ ਗਈ। ਅੱਛਾ ਇਹ ਬੰਦਾ ਭਾਰਾ ਜਿਹਾ ਸੀ, ਜੋਗਾ ਹੀ ਸੀ।
ਭਾਰਾ ਜਿਹਾ ਸੀ।
ਉਹ ਹੋਰ ਸੁਣ, ਆਪਣੀ ਛੋਟੀ ਕੁੜੀ ਬੜੀ ਦੂਰ ਵਿਆਹੀ ਹੈ।
ਹੋਰ ਸੁਣਾ ਦੇ। ਆ ਬੜੀ ਦੂਰ ਗਈ, ਇਹਨੂੰ ਦੀਵਾਲੀ ਦੇ ਆਂਦੀ।
ਮੈਂ ਦੀਵਾਲੀ ਦੇਣ ਉੱਠ ਗਿਆ।
ਫਿਰ ਤਾਂ ਕਿਰਾਇਆ ਹੀ ਬੜਾ ਲੱਗਿਆ ਹੋਣਾ ਏ।
ਨਾ ਨਾ ਕਿਰਾਇਆ ਨਹੀਂ ਲੱਗਿਆ, ਮੈਂ ਸਕੀਮ ਲਾਈ।
ਲਾਈ ਕਿਹੜੀ ਐ?
ਮੈਂ ਤੇਰੀ ਭਰਜਾਈ ਦਾ ਸੂਟ ਪਾਇਆ ਤੇ ਉਹਦਾ ਆਧਾਰ ਕਾਰਡ ਚੱਕਿਆ, ਰੋਡਵੇਜ਼ ਚੜ੍ਹ ਗਿਆ।
ਅੱਛਾ, ਜੇ ਲਾਂਤੀਆ ਫੜਿਆ ਜਾਂਦਾ ਕੁੱਟ ਬੜੀ ਪਾਣੀ ਸੀ।
ਨਾ ਨਾ ਕੋਟ ਵਾਲਾ ਉਹ ਮਾਮਲਾ ਹੀ ਹੋਰ ਹੋ ਗਿਆ।
ਅੱਛਾ, ਹੋਇਆ ਕੀ ਐ ਫੇਰ?
ਬੱਸਾਂ 'ਚ ਉਖਲੀ 'ਚ ਮੇਰਾ ਘੁੰਡ ਜਿਹਾ ਚੱਕਿਆ ਗਿਆ।
ਲੈ ਫੇਰ ਲਾਂਤੀਆ।
ਫੇਰ ਕੀ, ਬੱਸ ਵਾਲੇ ਵਿਚਾਰੇ ਉਹੀ ਭਭੂਤਰ ਗਏ।
ਕੀ ਕਹਿੰਦਾ?
ਉਹ ਸੋਚੀ ਪੈ ਗਏ, ਉਹ ਇਹੀ ਸੋਚੀ ਜਾਣ ਵੀ ਇਹਦੀ ਹੁਣ ਗੁੱਤ ਪੱਟੀਏ ਕਿ ਮੁੱਛ।
ਕੀ ਕਿਲੋ ਕੀ
ਮੈਨੂੰ ਕਹਿੰਦੇ ਵੀਰ ਜੀ ਭੈਣ ਜੀ ਥੱਲੇ ਆ ਜਾਓ, ਸਿੱਧੇ ਹੋ ਕੇ ਟਿਕਟ ਕਟਾ ਲਓ। ਮੈਂ ਫਿਰ ਟਿਕਟ ਕਟਾ ਕੇ ਖਹਿੜਾ ਛਡਾ ਲਿਆ।
ਖੜਾ ਛਡਾ ਲਿਆ।
ਉਹ ਖਹਿੜਾ ਛਡਾਇਆ।
ਅੱਛਾ, ਆਪਾਂ ਵੀ ਖੜਾ ਛਡਾ ਲਈਏ, ਆਪਣੇ ਜਾਣ ਦਾ ਵੇਲਾ ਹੋ ਗਿਆ।
ਆਹੋ ਲੈ ਜਾਂਦੇ ਜਾਂਦੇ ਕੋਈ ਗੱਲ ਸੁਣਾ ਚੱਲੀਏ।
ਚੰਗੀ ਗੱਲ ਸੁਣਾ ਦਈਏ।
ਲੈ ਬਾਬੇ ਨਜਮੀ ਨੇ ਇੱਥੋਂ ਗੱਲ ਕਰ ਲਈ ਹੈ।
ਹਾਂ, ਸਹੀ ਗੱਲ ਹੈ।
ਮੈਂ ਸੋਚ ਕੇ ਆਇਆ ਸੀ ਵੀ ਅਸੀਂ ਬਾਬੇ ਨਜਮੀ ਦੀ ਇੱਕ ਗੱਲ ਕਵਾਂਗੇ, ਸਾਂਝੀਵਾਲਤਾ ਦੀ ਗੱਲ ਹੈ।
ਆਪਾਂ ਕਹਿਣੀ ਹੈ, ਸਹੀ ਗੱਲ ਹੈ।
ਤੇ ਬਾਬਾ ਨਜਮੀ ਕਹਿੰਦਾ, ਮੈਂ ਕਿਉਂ ਤੇਰੀ ਮਸਜਿਦ ਤੋੜਾਂ, ਤੂੰ ਕਿਉਂ ਢਾਵੇਂ ਮੰਦਰ ਨੂੰ, ਆ ਜਾ ਦੋਵੇਂ ਬਹਿ ਕੇ ਪੜ੍ਹੀਏ ਇੱਕ ਦੂਜੇ ਦੇ ਅੰਦਰ ਨੂੰ, ਕਿ ਸਦੀਆਂ ਵਾਂਗੂ ਕੁਝ ਨਹੀਂ ਜਾਣਾ, ਨਾ ਮੰਦਰ ਨਾ ਮਸਜਿਦ ਦਾ, ਤੇਰਾ ਮੇਰਾ ਲਹੂ ਤਾਂ ਲੱਗਣਾ ਇੱਕ ਦੂਜੇ ਦੇ ਖੰਜਰ ਨੂੰ।
ਕੀ ਕਹਿੰਦਾ ਹੈ? ਆਹ,
ਆ ਜਾ ਦੋਵੇਂ ਬਹਿ ਕੇ ਪੜ੍ਹੀਏ ਇੱਕ ਦੂਜੇ ਦੇ ਅੰਦਰ ਨੂੰ, ਆ ਜਾ ਦੋਵੇਂ ਬਹਿ ਕੇ ਪੜ੍ਹੀਏ। ਮਹਾਰਾਜ ਰਾਜ ਰੱਖੇ। ਬਹੁਤ ਬਹੁਤ ਧੰਨਵਾਦ ਜੀ, ਬਹੁਤ।